ਇਹ ਗੱਲ ਯਾਦ ਰੱਖਿਓ ਜੀ ਇਹ ਪੰਕਤੀ ਦੀ, ਕਿ ਜਿਵੇਂ ਮੁਹੰਮਦ ਸਾਹਿਬ ਨੇ ਜਾਂ ਈਸਾ ਮਸੀਹ ਨੇ, ਜਿਹਨੂੰ ਜੀਸਸ ਕਹਿ ਦਿੰਦੇ ਆ, ਜਾਂ ਸ਼੍ਰੀ ਰਾਮ ਚੰਦਰ ਜੀ ਨੇ, ਭਗਵਾਨ ਸ਼੍ਰੀ ਕ੍ਰਿਸ਼ਨ ਜੀ, ਮਹਾਤਮਾ ਬੁੱਧ ਜੀ, Guru Nanak ਦੇਵ ਜੀ ਮਹਾਰਾਜ, ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਇਹ ਸਭ ਪੈਗੰਬਰ ਨੇ ਜਿਹੜੇ, ਇਹ ਪ੍ਰਭੂ ਪਰਮਾਤਮਾ ਦਾ ਹੀ ਰੂਪ ਹਨ, ਪ੍ਰਭੂ ਪਰਮਾਤਮਾ ਵੱਲੋਂ ਭੇਜੇ ਹੋਏ ਹਨ। ਠੀਕ ਹੈ ਜੀ, ਜੋ ਵੱਖ-ਵੱਖ ਸਮੇਂ ਤੇ ਵੱਖ-ਵੱਖ ਥਾਂ ਤੇ ਅਵਤਾਰ ਧਾਰ ਕੇ ਆਏ ਨੇ ਤਾਂ ਜੋ ਇਸ ਦੁਨੀਆ ਨੂੰ, ਇਸ ਭੁੱਲੇ ਭਟਕੇ ਲੋਕਾਂ ਨੂੰ ਸੇਧ ਦੇ ਸਕਣ ਅਤੇ ਦੁਨੀਆ ਨੂੰ ਪ੍ਰਭੂ ਪਰਮਾਤਮਾ ਦੇ ਲੜ ਲਾ ਸਕਣ, ਉਸ ਖਸਮ ਦੇ ਲੜ ਲਾ ਸਕਣ, ਉਸ ਪਿਓ ਦੇ ਲੜ ਲਾ ਸਕਣ ਜੋ ਪ੍ਰਭੂ ਪਰਮਾਤਮਾ ਹੈ। ਠੀਕ ਹੈ ਜੀ। ਬਹੁਤ ਹੈਰਾਨੀ ਵਾਲੀ ਤੇ ਵਧੀਆ ਗੱਲ ਹੈ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੋਂ ਬਿਨਾਂ, ਇਹ ਸਿੱਖਾਂ ਲਈ ਬੜੇ ਮਾਣ ਵਾਲੀ ਗੱਲ ਹੈ ਜੀ, ਕੋਈ ਐਸਾ ਪੈਗੰਬਰ ਨਹੀਂ ਹੋਇਆ, ਕੋਈ ਐਸਾ ਰਹਿਬਰ ਨਹੀਂ ਹੋਇਆ, ਕੋਈ ਐਸਾ ਅਵਤਾਰ ਨਹੀਂ ਹੋਇਆ ਜਿਸ ਨੇ ਦੁਨੀਆ ਵਿੱਚ ਕਿਸੇ ਵੀ ਮਜ਼ਹਬ ਨੂੰ ਰੂਪ ਦਿੱਤਾ ਹੋਵੇ ਜੀ। ਇਹ ਸਾਰੇ ਮਜ਼ਹਬ ਜਿਹੜੇ ਨੇ ਇਹ ਲੋਕਾਂ ਦੇ ਬਣਾਏ ਹੋਏ ਨੇ ਜੀ। ਮਜ਼ਹਬ ਭਾਵ ਧਰਮ ਜਿਹੜੇ ਨੇ, ਜਿਵੇਂ ਸਿੱਖ ਧਰਮ ਚਲੋ ਗੁਰੂ ਸਾਹਿਬ ਨੇ ਬਣਾਇਆ, ਇਸ ਤੋਂ ਇਲਾਵਾ ਜਿਹੜੇ ਜਿਵੇਂ ਹਿੰਦੂ ਧਰਮ ਹੋ ਗਿਆ ਜੀ, ਮੁਸਲਮਾਨ ਧਰਮ ਹੋ ਗਿਆ ਜੀ, ਈਸਾਈ ਧਰਮ ਹੋ ਗਿਆ ਜੀ, ਇਹ ਸਾਰੇ ਜਿਹੜੇ ਧਰਮ ਨੇ ਇਹ ਪੈਗੰਬਰਾਂ ਦੇ ਚਲੇ ਜਾਣ ਤੋਂ ਕਈ ਸਾਲ ਬਾਅਦ ਬਣੇ ਨੇ ਜੀ। ਜਿਹੜਾ ਮੁਸਲਮਾਨ ਧਰਮ ਹੈ, ਧਰਮ ਗ੍ਰੰਥ ਹੈ ਜੀ, ਇਹ ਈਸਾ ਮਸੀਹ ਦੇ 70-80 ਸਾਲ ਜਾਣ ਤੋਂ ਬਾਅਦ ਬਣਿਆ ਜੀ। ਜਿਸ ਨੂੰ ਬਾਈਬਲ ਕਹਿ ਦਿੰਦੇ ਨੇ, ਇਹ ਜੀਸਸ ਦੇ 100 ਸਾਲ ਜਾਣ ਤੋਂ ਬਾਅਦ ਇਕੱਠੀ ਹੋਈ ਹੈ ਜੀ। ਧੰਨ ਧੰਨ ਸਾਹਿਬ ਸ੍ਰੀ Guru Granth Sahib Ji ਮਹਾਰਾਜ ਜਿਹੜੇ ਨੇ, ਇਹ ਗੁਰੂ ਸਾਹਿਬਾਨਾਂ ਨੇ ਆਪ ਇਕੱਠਿਆਂ ਕਰਕੇ ਸਿਰ ਝੁਕਾ ਕੇ ਗੁਰੂ ਮਾਨਿਓ ਗ੍ਰੰਥ ਕਿਹਾ ਹੈ ਜੀ। ਇਹ ਜਿਹੜੀ ਪੰਕਤੀ ਹੈ, ਥਾਪਿਆ ਨਾ ਜਾਏ ਕੀਤਾ ਨਾ ਹੋਏ, ਇਹ ਕਿਸੇ ਧਰਮ ਜਾਂ ਕਿਸੇ ਪੈਗੰਬਰਾਂ ਦੇ ਖਿਲਾਫ ਨਹੀਂ ਹੈ ਜੀ। ਇਹ ਧਿਆਨ ਦੇਣ ਵਾਲੀ ਗੱਲ ਹੈ ਕਿ ਇਹ ਨਾ ਕਿਸੇ ਧਰਮ ਦੇ ਖਿਲਾਫ ਹੈ ਜੀ, ਨਾ ਹੀ ਕਿਸੇ ਪੈਗੰਬਰਾਂ ਦੇ ਖਿਲਾਫ ਹੈ, ਸਗੋਂ ਇਹ ਉਹਨਾਂ ਲੋਕਾਂ ਦੇ ਲਈ ਹੈ ਜੀ ਜਿਹੜੇ ਇਹਨਾਂ ਪੈਗੰਬਰਾਂ ਦੇ ਨਾਂ 'ਤੇ ਜਾਂ ਇਸ ਮਜ਼ਹਬ ਦੇ ਨਾਮ 'ਤੇ ਪੈਸਾ ਬਣਾ ਰਹੇ ਨੇ ਅਤੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ ਜੀ। ਠੀਕ ਹੈ, ਪ੍ਰਭੂ ਪਰਮਾਤਮਾ ਜਿਹੜਾ ਹੈ ਉਹ ਸਾਡੇ ਅੰਦਰ ਹੈ ਜੀ, ਉਹ ਹਰ ਥਾਂ 'ਤੇ ਹੈ। ਉਸ ਪਰਮਾਤਮਾ ਦੇ ਨਾਲ ਸਿੱਧੀ ਪ੍ਰੀਤ ਨਹੀਂ ਪਾਉਣ ਦਿੰਦੇ ਤੁਹਾਨੂੰ। ਇਹ ਚਾਹੁੰਦੇ ਨੇ ਉਸ ਪਰਮਾਤਮਾ ਦੇ ਨਾਲ ਪ੍ਰੀਤ ਤਾਂ ਪਊਗੀ ਜੇ ਤੁਸੀਂ ਸਾਡੇ ਬਣਾਏ ਹੋਏ ਮਜ਼ਹਬ ਦੇ ਸਥਾਨਾਂ 'ਤੇ ਆਓਗੇ, ਜੇ ਸਾਡੇ ਗੁਰਦੁਆਰੇ ਆਉਂਗੇ, ਜੇ ਸਾਡੀ ਚਰਚ ਵਿੱਚ ਆਉਂਗੇ, ਇਹ ਕਈ ਚਰਚ ਵਾਲੇ ਕਿਹਾ ਵੀ ਜਾਂਦਾ ਹੈ ਕਿ ਜੇ ਉਹ ਕਹਿੰਦੇ ਜੇ ਰੱਬ ਨੂੰ ਮਿਲਣਾ ਤਾਂ ਇਕੱਲਾ ਸਾਡੇ ਚਰਚ ਵਿੱਚ ਆ ਕੇ ਹੀ ਮਿਲਿਆ ਜਾ ਸਕਦਾ। ਇਹ ਸਾਰੇ ਲੋਕਾਂ ਦੇ ਬਣਾਏ ਹੋਏ ਆ ਜੀ। ਇਹੀ ਚੀਜ਼ ਤੋਂ ਮਹਾਰਾਜ ਨੇ ਰੋਕਿਆ, ਕਿਉਂਕਿ Gurbani ਵਿੱਚ 226 ਨੰਬਰ ਜਿਹੜਾ ਅੰਗ ਆ ਜੀ, ਉਸ ਦੇ 'ਤੇ ਆਉਂਦਾ ਹੈ ਕਿ ਦੁਨੀਆ ਵਿੱਚ ਧਰਮ ਇੱਕੋ ਹੀ ਹੈ। ਇਹ ਪਹਿਲਾਂ ਜਦੋਂ ਆਪਾਂ ਚਾਰ ਯੁੱਗਾਂ ਦਾ ਨਾਮ ਦੇਖਿਆ ਸੀ ਨਾ ਜੀ, ਉਦੋਂ ਕਹਿੰਦੇ ਸੀ ਲੋਕਾਂ ਵਿੱਚ ਮਜ਼ਹਬ ਬਹੁਤ ਵੱਖਰੇ ਸੀਗੇ, ਪਰ ਧਰਮ ਇੱਕੋ ਸੀ ਕਿ ਪਰਮਾਤਮਾ ਦਾ ਨਾਮ ਲੈਣਾ, ਠੀਕ ਹੈ। ਇਹ ਪਹਿਲੇ ਚਾਰ ਵੇਦਾਂ ਦੇ ਵਿੱਚ ਵੀ ਆ ਜਾਂਦਾ ਜੀ, ਇਹ ਚਾਰ ਯੁੱਗਾਂ ਦੇ ਵਿੱਚ ਵੀ ਹੈ, ਠੀਕ ਹੈ। ਅਤੇ ਗੁਰੂ ਮਹਾਰਾਜ ਨੇ ਵੀ ਇਸ ਚੀਜ਼ ਨੂੰ ਕਿਹਾ ਕਿ ਸਰਬ ਧਰਮ ਮੇ ਸ੍ਰੇਸ਼ਟ ਧਰਮ, ਸਾਰਿਆਂ ਧਰਮਾਂ ਦੇ ਵਿੱਚੋਂ, ਸਾਰਿਆਂ ਮਜ਼ਹਬਾਂ ਵਿੱਚੋਂ ਸਭ ਨਾਲੋਂ ਵਧੀਆ ਧਰਮ ਇਹ ਹੈ। ਧਰਮ ਦਾ ਜਿਹੜਾ ਇੰਗਲਿਸ਼ ਜਿਹਨੂੰ ਆਪਾਂ ਕਹਿੰਦੇ ਹਾਂ ਉਹ ਹੈ ਜੀ ਫੇਥ। ਧਰਮ ਨੂੰ ਇੱਥੇ ਆ ਦੇਖੋ ਜੀ ਔਂਕੜ ਲੱਗਿਆ ਵੀ ਇੱਕੋ ਇੱਕ ਹੈ, ਠੀਕ ਹੈ। ਆਹ ਜਿਹੜੇ ਧਰਮ ਆ ਇਹ ਸਾਰੇ ਦੁਨੀਆ ਦੇ ਮਜ਼ਹਬ ਆ, ਉਹਨਾਂ 'ਚੋਂ ਇੱਕੋ ਇੱਕ ਹੈ, ਉਹ ਹੈ ਜੀ, ਉਹ ਕਿਹੜਾ ਧਰਮ ਆ, ਉਹ ਅੱਗੇ ਆ ਲਿਖਿਆ ਜੀ। ਇਹ ਡੈਫੀਨੇਸ਼ਨ ਆ ਗਈ ਜੀ ਧਰਮ ਦੀ, ਹਰ ਕੋ ਨਾਮ ਜਪ, ਨਾਮ ਨੂੰ ਔਂਕੜ ਆ ਗਏ ਜੀ, ਕਰਮ, ਨਿਰਮਲ ਕਰਮ। ਕਰਮ ਉਹੀ ਨਿਰਮਲ ਹੋਣਗੇ ਜਦੋਂ ਤੂੰ ਪ੍ਰਭੂ ਪਰਮਾਤਮਾ ਦਾ, ਜਿਨ੍ਹਾਂ ਦੇ ਵਿੱਚ ਪ੍ਰਭੂ ਪਰਮਾਤਮਾ ਦਾ ਤੂੰ ਨਾਮ ਲੈ ਕੇ ਚੱਲੇਗਾ। ਕਰਮ ਹੁੰਦਾ ਜੀ ਕੰਮ ਕਰਦਾ, ਅਤੇ ਅਰਥ ਨਿਕਲਦੇ ਆ ਦੁਨੀਆ ਦੇ ਸਾਰੇ ਮਜ਼ਹਬਾਂ ਦੇ ਵਿੱਚੋਂ ਸਭ ਨੂੰ ਸ਼੍ਰੇਸ਼ਟ ਮਜ਼ਹਬ ਆ। ਇਹਨੂੰ ਅੰਗਰੇਜ਼ੀ 'ਚ ਧਰਮ ਨੂੰ ਫੇਥ ਵੀ ਕਹਿ ਦਿੰਦੇ ਆ ਜੀ। ਰਿਲੀਜਨ ਹੋਰ ਚੀਜ਼ ਹੈ ਜੀ, ਰਿਲੀਜਨ ਹੁੰਦਾ ਮਜ਼ਹਬ, ਹਾਲਾਂਕਿ ਆਪਾਂ ਧਰਮ ਨੂੰ ਵੀ ਮਜ਼ਹਬ ਕਹਿ ਦਿੰਦੇ ਹਾਂ, ਪਰ ਧਰਮ ਇੱਕ ਮੈਨੂੰ ਲੱਗਦਾ ਫੇਥ ਆ ਜਾਂਦਾ ਜੀ, ਕਿ ਫੇਥ ਇੱਕੋ ਹੀ ਹੈ ਸਾਰਿਆਂ ਦਾ, ਪਰਮਾਤਮਾ, ਠੀਕ ਹੈ। ਅਤੇ ਉਹ ਹੈ ਹਰ ਕੋ ਨਾਮ, ਪਰਮਾਤਮਾ ਦਾ ਨਾਮ ਲੈਂਦੇ ਹੋਏ ਜੋ ਉਸ ਦੁਨੀਆ ਦੇ ਵਿੱਚ ਜਿਹੜੇ ਕਰਮ ਕਰਨੇ ਆ, ਚੰਗੇ ਕਰਮ ਕਰਨੇ ਆ, ਨਿਰਮਲ ਕਰਮ ਕਰਨੇ ਆ ਜੀ। ਹਾਂਜੀ, ਇੱਕ ਵਾਰ ਫੇਰ ਕਹਿ ਦਵਾਂ, ਮਾਫੀ ਮੰਗਦਾ ਜੀ ਕਿ ਧਰਮ ਦੁਨੀਆ ਵਿੱਚ ਜਿਹੜੇ ਨੇ ਧਰਮ ਦੇ ਨਾਮ 'ਤੇ, ਪੈਗੰਬਰਾਂ ਦੇ ਨਾਮ 'ਤੇ ਜਿਹੜੇ ਲੋਕੀ ਆ ਪੈਸਾ ਬਣਾ ਰਹੇ ਨੇ ਅਤੇ ਹੋਰਾਂ ਨੂੰ ਗੁੰਮਰਾਹ ਕਰ ਰਹੇ ਨੇ। ਪ੍ਰਭੂ ਪਰਮਾਤਮਾ ਤੁਹਾਡੇ ਸਾਰਿਆਂ ਦੇ ਅੰਦਰ ਹੈ ਜੀ। ਤੁਸੀਂ ਚਾਹੇ 1 ਸਾਲ ਦੇ ਹੋ, ਚਾਹੇ 100 ਸਾਲ ਦੇ ਹੋ, ਪਰਮਾਤਮਾ ਦੇ ਨਾਲ ਸਿੱਧੀ ਪ੍ਰੀਤ ਪਾਓ ਜੀ। ਯਾਦ ਕਰੋ ਉਸਨੂੰ ਬੈਠ ਕੇ। ਹਾਂ, ਬਾਣੀ ਦੇ ਨਾਲ ਕਈ ਵਾਰ katha ਕਹਾਣੀਆਂ ਸੁਣ ਕੇ ਸਾਡੀ ਜਿਹੜੀ ਪ੍ਰੀਤ ਆ ਉਹ ਡੂੰਘੀ ਹੋ ਜਾਂਦੀ ਹੈ ਜੀ। ਕੋਈ ਗੁਰੂਦੁਆਰੇ ਹੋਏ ਸੋਝੀ ਪਾਏ ਸੀ, ਭਾਵ ਗੁਰੂਦੁਆਰੇ ਜਾ ਕੇ ਅਸੀਂ ਸਵਾਲਾਂ ਦੇ ਜਵਾਬ ਲੈਣੇ ਸੀ, ਅਸੀਂ ਸੋਝੀ ਪਾਉਣੀ ਸੀ, ਯਾਰ ਮੈਂ ਆਹ ਕੰਮ ਕਿਵੇਂ ਕਰਾਂ, ਇਹ ਕਿੱਦਾਂ ਕਰਾਂ, ਠੀਕ ਆ। ਪਰ ਹਰ ਵਕਤ ਉਸ ਪਰਮਾਤਮਾ ਨੂੰ ਯਾਦ ਰੱਖਣਾ ਹੀ ਉਸ ਦੇ ਨਾਲ ਪ੍ਰੀਤ ਪਾਉਣੀ ਹੈ।